ਅੱਜ ਡੇਰਾ ਬਾਬਾ ਨਾਨਕ ਦੇ ਪਿੰਡ ਹਵੇਲੀ ਕਲਾਂ ਵਿਖੇ ਬਾਬਾ ਸੈਦਾ ਜੀ ਦਾ ਸਾਲਾਨਾ ਜੋੜ ਮੇਲਾ ਰੱਖੜ ਪੁੰਨਿਆ ਤੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਹ ਮੇਲਾ ਵੱਖ-ਵੱਖ ਪਿੰਡਾਂ ਦੇ ਸਹਿਯੋਗ ਨਾਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੇਲੇ ਵਿੱਚ ਕੀਰਤਨ ਦਰਬਾਰ ਰਾਗੀ ਢਾਡੀ ਜਥੇ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਗਿਆ। ਦੇਰ ਸ਼ਾਮ ਕਬੱਡੀ ਟੂਰਨਾਮੈਂਟ ਮੁਕਾਬਲੇ ਕਰਾਏ ਗਏ, ਜਿਸ ਵਿੱਚ ਕਬੱਡੀ ਖਿਡਾਰੀਆਂ ਨੇ ਰੌਣਕਾਂ ਬੰਨ੍ਹੀਆਂ। ਮੇਲਾ ਕਮੇਟੀ ਦੇ ਪ੍ਰਬੰਧਕ ਵੱਲੋਂ ਜੇਤੂ ਟੀਮਾਂ ਨੂੰ ਇਨਾਮ ਵੰਡੇ ਗਏ। ਆਓ ਦੇਖੀਏ Public Hulchal News channel Dera Baba Nanak ਤੇ ਮੇਲੇ ਦੀਆਂ ਲਾਈਵ ਤਸਵੀਰਾਂ।
ਧਾਰੋਵਾਲੀ ਦਾ ਵਿਸ਼ੇਸ਼ ਤੌਰ ਤੇ ਵੱਡਾ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਜਾਵੇਗਾ। ਗਗਨਦੀਪ ਮੀਡੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਔਰ ਜਿੰਨੇ ਵੀ ਪ੍ਰੈਸ ਤੋਂ ਸਾਡੇ ਵੀਰ ਮੀਡੀਆ ਤੋਂ ਆਏ ਹੈ ਔਰ ਸਾਡੇ ਸਾਰੇ ਸਤਿਕਾਰਯੋਗ ਵੀਰ ਹੈ। ਮੀਡੀਆ ਦਾ ਵੱਡਾ ਰੋਲ ਖੇਡਾਂ ਦੇ ਖੇਤਰ ਦੇ ਵਿੱਚ, ਜਿਹੜਾ ਮੀਡੀਆ ਜ਼ਿਆਦਾ ਤੇ ਸਾਡੇ ਸਰਵਨ ਸਿੰਘ ਜੀ, ਸਰਦਾਰ ਵੇਦ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਅਮਰੀਕ ਸਿੰਘ ਜੀ ਤੇ ਸਰਦਾਰ ਕਰਨੈਲ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਸਾਰੇ ਸਤਿਕਾਰਯੋਗ ਵੀਰ ਜਿਨ੍ਹਾਂ ਵੀਰਾਂ ਦੇ ਬਹੁਤ ਵੱਡੇ ਨਾਂ ਨੇ, ਤੌਰ ਤੇ ਧੰਨਵਾਦ ਕਰਾਂਗੇ। ਇੱਕ ਯਾਦਗਾਰੀ ਤਸਵੀਰ, ਇੱਕ ਯਾਦਗਾਰੀ ਫੋਟੋ ਇਹਨਾਂ ਪਲੇਅਰਾਂ ਦੇ ਨਾਲ ਕੈਮਰਾਮੈਨ ਦੇ ਨਹੀਂ ਹੁੰਦੇ ਤੇ ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਰਵੀ ਮੇਰੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚੋਂ ਹੈ, ਸਾਰੇ ਸਤਿਕਾਰਯੋਗ ਵੀਰ ਹੈ ਇਸ ਮੇਲੇ ਦੀ ਕਵਰੇਜ ਜਿਹੜੇ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ ਆਪਾਂ ਸਾਰੇ ਸਤਿਕਾਰਯੋਗ ਵੀਰ।
ਆ ਦੁਨੀਆ ਦੀ ਮੰਨੀ ਪਰਮੰਨੀ ਵੈਬਸਾਈਟ ਆ ਸਾਡੇ ਭਰਾਵਾਂ ਦੀ, ਪੰਜਾਬ ਸੱਤ ਟੀਵੀ। ਅੱਜ ਭਰਾਵਾਂ ਦੇ ਸਹਿਯੋਗ ਦੇ ਸਿਰ ਤੇ ਅੱਜ ਦੁਨੀਆ ਦਾ ਵੱਡਾ ਖੇਡ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਲਓ ਇਧਰ ਪੈਂਦੀ ਰੇਡ ਸ਼ਿਕਾਰ ਮਾਛੀਆਂ ਦੀ ਤਰਫੋਂ ਤੇ ਪੰਧੇਰ ਸਾਹਿਬ ਨਹੀਂ ਮੰਨਦੇ ਇਸ ਗੱਲ ਨੂੰ। ਆ ਕਰਨਾ ਮੇਰੇ ਵੀਰੋ ਜਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦੇ ਹੈ ਤੁਗਲਵਾਲ ਦੀ ਤਰਫੋਂ, ਲੱਗਦਾ ਹੋਇਆ ਜ਼ੋਰ ਤੇ ਹੁੰਦੀ ਪਈ ਅੱਜ ਬੱਲੇ ਬੱਲੇ। ਇੱਕ ਪਿੰਡ ਹੈ ਆ ਖਿਡਾਰੀ ਦਾ, ਇਹਦਾ ਬਿਜਲੀ ਨਾਮ ਹੈ ਪ੍ਰਾਚਾ ਸਾਹਿਬ ਜਿਹਨੇ ਰੇਡ
ਆਓ ਰਾਈਟ, ਇਹ ਬਿਜਲੀ ਹੈ ਇੱਕ ਪਾਕਿਸਤਾਨ ਦੀ ਧਰਤੀ ਦਾ ਬਿਜਲੀ ਮੇਰੇ ਵੀਰੋ, ਉਹ ਚਪੇੜਾਂ ਮਾਰਦਾ ਤੇ ਆਹ ਕਰੰਟ ਮਾਰਦਾ। ਲਾ ਵੀ ਇੱਕ ਪਾਸੇ ਬਾਰਾਂ ਵੋਲਟ ਦਾ ਕਰੰਟ ਹੈ, ਦੂਜੇ ਪਾਸੇ ਚੌਵੀ ਵੋਲਟ ਦਾ ਕਰੰਟ ਹੈ। ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਲਾ ਵੀ ਮਾਰੋ ਤਾੜੀਆਂ ਬਿਜਲੀ ਦੀ ਜ਼ੋਰਦਾਰ।
ਪੁਆਇੰਟ ਜਿਹੜਾ ਸੀ ਉਹ ਬਿਜਲੀ ਨੇ ਯੋਰ ਹੁੰਦੀ ਹੋਈ ਬੱਲੇ ਬੱਲੇ। ਪਹਿਲਵਾਨ ਇਸ ਨਗਰ ਦਾ ਨਾਂ ਬਹੁਤ ਵੱਡਾ ਮੇਰੇ ਹੋ, ਕਬੱਡੀ ਜੱਗ ਦੇ ਵਿੱਚ ਵੀ ਨਾਂ ਵੱਡਾ ਹੈ ਤੇ ਖੇਡਾਂ ਦੇ ਖੇਤਰ ਦੇ ਵਿੱਚ ਆਰ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਂਦਾ ਹੈ। ਦੇਸਾਂ ਵਿਦੇਸ਼ਾਂ ਦੀ ਧਰਤੀ ਤੇ ਗੱਜਣ ਕਦੇ ਯੂਰਪ, ਕਦੇ ਕੈਨੇਡਾ, ਕਦੇ ਅਮਰੀਕਾ ਤੇ ਕਦੇ ਆਸਟ੍ਰੇਲੀਆ ਬੱਲੇ ਬੱਲੇ ਕਰਵਾਉਂਦਾ ਹੈ। ਆਹ ਨੌਜਵਾਨ ਸੰਦੀਪ ਨਾਮ ਹੈ, ਬਾਲੀ ਪਿੰਡ ਆ ਮੇਰੇ ਵੀਰੋ, ਬਹੁਤ ਹੀ ਬਣੀ ਹੋਈ ਸੋਹਣੀ ਚੈਨ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਆ ਕਰਤਾ ਕਹਿਰ ਚੋਪੜਾ ਜਿਹਨੇ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪੈਂਦੀ ਛੋਟਾ।
ਸਤਿਕਾਰ ਵੀਰ, ਸਾਰੇ ਭਰਾਵਾਂ ਦਾ ਧੰਨਵਾਦ। ਸਾਹਮਣੇ ਕੈਂਚੀ।
ਨਾ ਪਹਿਲਾ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸਰਜੀਤ ਸਿੰਘ ਪੰਜਾਬ ਪੁਲਿਸ ਵਾਲੇ, ਪੰਜ ਸੌ ਦਿੱਤਾ ਜਾਣਾ ਦੋ ਜੱਫੇ ਦੇ ਉੱਪਰ। ਜੀਤੂ ਧਾਰੋ ਵਾਲੀ ਪਿੰਡ ਵਾਲਾ ਜਿਹੜਾ ਜੱਫਾ ਲਾ ਕੇ ਆ ਬੱਲੇ ਬੱਲੇ, ਆ ਬੱਲੇ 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 ਕਰਵਾ ਦਿੱਤੀ ਹੈ ਬਾਈ, ਤਾੜੀਆਂ ਮਾਰ ਦੋ ਜ਼ੋਰ।
ਕਰਾਂਗੇ। ਜਿੰਨੇ ਵੀ ਭਰਾ ਪਹੁੰਚ ਰਹੇ ਹੈ, ਸਾਰੇ ਸਤਿਕਾਰਯੋਗ ਵੀਰੇ, ਸਾਡੇ ਸਾਬਕਾ ਸਰਪੰਚ ਸਾਹਿਬ ਪਿੰਦਾ ਨੂਰਪੁਰ, ਵੱਡੇ ਰੋਲ ਅੱਜ ਦੇ ਇਸ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਸਾਡੇ ਵੀਰੋ ਰਾਣਾ ਸਰਪੰਚ ਹਵੇਲੀਆਂ, ਨਾਲ ਪਾਲਾ ਹਵੇਲੀਆਂ ਤੇ ਨਾਲ ਹਰਦੇਵ ਸਿੰਘ ਜੀ, ਇਹਨਾਂ ਭਰਾਵਾਂ ਵੱਲੋਂ ਬਹੁਤ
ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਆ ਗਿਆ ਕੰਤਾ ਸ਼ਿਕਾਰ ਮਾਛੀਆਂ ਵਾਲਾ।
ਆਰ ਧਾਰੋਵਾਲੀ ਦਾ ਵੱਡਾ ਮਾਨ ਸਨਮਾਨ ਕੀਤਾ ਹੈ ਗੋਪੀ ਰਲੂਵਾਲ ਦਾ, ਗਗਨਦੀਪ ਸਿੰਘ ਜੀ ਯੂ ਐਸ ਏ ਵੱਲੋਂ ਵੱਡੇ ਕੱਪਾਂ ਦੇ ਨਾਲ ਵੱਡਾ ਮਾਨ ਸਨਮਾਨ ਉਹ ਸੁਪਰਸਟਾਰਾਂ ਦਾ ਜਿਹੜਾ ਕੀਤਾ ਗਿਆ ਹੈ ਤੇ ਵੱਡੇ ਮਾਨ ਸਨਮਾਨ ਜਿਹੜੇ ਹੈ। ਤੇ ਪੰਜ ਗਰਾਈਆਂ ਵਾਲਾ ਬਾਊ ਵੀ ਆ ਗਿਆ।
ਵੱਡਾ ਨਾਮ ਕਮਾ ਲਿਆ ਹੈ ਸੁਖਮਨ ਨੇ ਵੀ। ਉਧਰ ਲਖਬੀਰ ਸਿੰਘ ਜੀ ਹਵੇਲੀਆਂ ਪਿੰਡ ਵਾਲਿਆਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ।
ਦੇ ਵਿੱਚ ਉਹ ਮਾਣ ਕਰਦਾ ਆ ਮੁੰਡੇ ਨੇ ਮੇਰੇ ਵੀਰੋ ਬੱਲੇ ਦਾ, ਕਹਿੰਦੇ ਕੋਟ ਖਾਨ ਮੁਹੰਮਦ ਪਿੰਡ ਹੈ। ਆਹ ਨੌਜਵਾਨ ਜਿਹੜਾ ਕਬੱਡੀ ਪਾਉਂਦਾ ਤੇ ਆਹ ਲੰਮਾ ਮੇਰੇ ਵੀਰੋ, ਇਹਨੂੰ ਡਾਕਟਰ ਡਾਕਟਰ ਵਹਿਮਾਂ ਦਾ ਇਹ ਵਹਿਮ ਦੂਰ ਕਰਦਾ। ਆਹ ਬੱਲੇ ਬੱਲੇ ਕਰਾ ਗਿਆ ਆਦੀਆਂ ਵਾਲਾ। ਫੌਜੀ ਆ ਗਿਆ, ਫੌਜੀ ਆ ਗਿਆ।
ਲਾ ਫੌਜੀ ਆ ਗਿਆ ਕਬੱਡੀ ਪਾਉਣ ਦੇ ਵਾਸਤੇ, ਭੋਲੇ ਕੇ ਪਿੰਡ ਵਾਲਾ। ਲਾ ਰੇਡ ਪਾਉਂਦਾ ਹੋਇਆ ਉਹਦੀ ਕੰਨੀ ਤੇ ਸੰਧਵਾਂ ਵਾਲਾ ਗੋਲਾ ਐਨ ਤਿਆਰ ਬਰ ਤਿਆਰ ਨਾਲ ਕੰਤੇ ਹੋਣਾ ਵਰਗੇ ਕਠਿਆਲੇ ਵਾਲਾ, ਪਰ ਆਹ ਕਹਿੰਦਾ ਯੂਕੇ ਦੀ ਧਰਤੀ ਤੇ ਵੀ ਖੇਡ ਕੇ ਆਇਆ।
ਗਗਨ ਸਪੋਰਟਸ ਕਲੱਬ ਬੱਦੋਵਾਲ, ਗਗਨ ਅੱਜ ਇਸ ਦੁਨੀਆ ਤੇ ਨਹੀਂ ਹੈ, ਉਹਦਾ ਭਰਾ ਬੱਬਾ ਰਹਿੰਦਾ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਨਿਊ ਜਰਸੀ ਦੀ ਧਰਤੀ ਤੇ ਕਰਵਾਉਂਦੇ ਆ, ਪਰ ਇੱਕ ਪਾਸੇ ਬੱਦੋਵਾਲੀਆ ਸੀਪਾ ਤੇ ਦੂਜੇ ਪਾਸੇ
ਚਾਰ ਤਿਆਰ ਨੇ ਕੰਤੇ ਹੋਣਾ ਵਰਗੇ ਕਠਿਆਲੇ ਵਾਲਾ ਬੱਲਾ ਤਿਆਰ ਹੈ ਅਠਵਾਲ ਪਿੰਡ ਦਾ, ਖੁਸ਼ ਵੀ ਤਿਆਰੀ ਦੇ ਵਿੱਚ ਹੈ। ਉਰਲੀ ਕੰਨੀ ਤੇ ਥੋੜੇ ਦਿਨ ਪਹਿਲਾਂ ਯੂਕੇ ਦੀ ਧਰਤੀ ਤੇ ਵੀ ਗੱਲਾਂ ਹੋਈਆਂ ਨੇ ਕਿ ਜੱਟ ਦੇ ਤਿਆਰ ਬਰ ਤਿਆਰ ਹੈ ਠੱਠੇ ਪਿੰਡ ਵਾਲਾ ਪ੍ਰਾਚਾ ਸਾਹਿਬ, ਕਰਿਓ ਸਿਫਤਾਂ ਖਿਡਾਰੀ ਦੀ।
ਲਓ ਠੱਠਾ ਪਿੰਡ, ਰਾਣਾ ਨਾਮ ਆ ਮੇਰੇ ਵੀਰੋ, ਇਹ ਰਾਣਾ ਹੈ ਠੱਠੇ ਵਾਲਾ, ਜਿੱਥੋਂ ਦਾ ਹਰਪਾਲ ਠੱਠਾ ਗਾ ਗਿਆ। ਟਰੱਕ ਚੂੜਾ ਟੁੱਟਿਆ ਵੇ ਟੁੱਟਿਆ ਹਾਰ ਦਿਆ। ਨੱਸੇ ਰੰਗਰ ਦਾ ਸਿਰ ਲਾਉਣ ਵਾਲੇ ਯੋਧੇ ਉਸ ਧਰਤੀ ਨੇ ਪੈਦਾ ਕੀਤੀ ਹੈ। ਕੰਤਿਆ ਕਰ ਚੱਕ, ਮੁੰਡੇ ਦੇ ਸਰੀਰ 'ਚ ਕਿੰਨੀ ਕੁ ਜਾਨ ਆ, ਜਾਂ ਕਹਿ ਦੇ ਖਦਿਆਲੇ ਵਾਲੇ ਬੱਲੇ ਨੂੰ, ਪਰ ਪੁਆਇੰਟ ਆ ਰੇਡਰ ਦੇ।
ਬੜਾ ਮਧਰੀ ਕਬੱਡੀ ਦਾ ਖਿਡਾਰੀ ਹੈ। ਇੱਕ ਪਾਸੇ ਡਾਕਟਰ ਤਿਆਰ ਬਰ ਤਿਆਰ ਹੈ, ਜੇ ਲਾਵੇ ਜੱਫਾ ਫਿਰ ਕਮਾਲ ਹੋ ਜਾਣੀ ਹੈ। ਇੱਕ ਪਾਸੇ ਰੇਡਰ, ਦੂਸਰੇ ਪਾਸੇ ਜਾਫੀ, ਇੱਕ ਪਾਸੇ ਜੂਲੀ ਪਲਪੁਰੀਆ ਵਾਲਾ।
ਆ ਕਾਲਾ ਮਾਲਾ, ਕਾਲਾ ਮਾਲਾ, ਕਾਲਾ ਮਾਲਾ ਮੋਗੇ ਤੋਂ ਆਇਆ ਆ, ਮੋਗੇ ਤੋਂ ਆਇਆ। ਇੱਕ ਪਾਸੇ ਮਾਝੇ ਵਾਲਾ ਤੇ ਦੂਜੇ ਪਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਟੀਮ ਨਗਰ ਪਿੰਡ ਹਵੇਲੀ ਕਲਾਂ ਨਜ਼ਦੀਕ ਡੇਰਾ ਬਾਬਾ ਨਾਨਕ ਧੰਨ ਧੰਨ ਬਾਬਾ ਸੈਦਾ ਜੀ ਦੇ ਤਕਰੀਬਨ ਕਾਫੀ ਲੰਮੇ ਸਮੇਂ ਤੋਂ ਰੱਖੜ ਪੁੰਨਿਆ ਦਾ ਮੇਲਾ ਮਨਾਉਂਦੇ ਆ ਰਹੇ ਆ, ਜਿਸ ਵਿੱਚ ਕੀਰਤਨ ਦਰਬਾਰ ਅਤੇ ਕਬੱਡੀ ਦੇ ਸ਼ੋਅ ਮੈਚ ਹੁੰਦੇ ਆ। ਸਾਰਾ ਹੀ ਨਗਰ ਜਿਹੜਾ ਵਾ ਇਹ ਬੜੇ ਆਪਣੇ ਸ਼ਰਧਾ ਤੇ ਪ੍ਰੇਮ ਪਿਆਰ ਨਾਲ ਮਨਾਉਂਦਾ ਵਾ ਤੇ ਇਲਾਕਾ ਨਿਵਾਸੀ ਸੰਗਤਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਦੂਸਰੀ ਬੇਨਤੀ ਹੈ ਕਿ ਇਹ ਜਿਹੜਾ ਬਾਬਾ ਜੀ ਆ, ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਵਾਂਗੂ ਉਹਨਾਂ ਦੇ ਨਾਲ ਇਹਨਾਂ ਦਾ ਮਿਲਦਾ ਜੁਲਦਾ ਇਤਿਹਾਸ ਆ। ਇਹ ਇਸ ਜਗ੍ਹਾ ਤੇ ਜੀਂਦੇ ਤਕਰੀਬਨ ਅੱਠ ਦਸ ਸਾਲ ਦੀ ਉਮਰ ਦੇ ਵਿੱਚ ਜਿਹੜੇ ਆ, ਕਾਫੀ ਲੰਮਾ ਸਮਾਂ ਪਹਿਲੋਂ ਸਮਾਏ ਆ ਤੇ ਨਾਲ ਇਹਨਾਂ ਦੀ ਇੱਕ ਦਰਵੇਸ਼ ਜਿਹਨੂੰ ਆਪਾਂ ਕੁੱਤਾ ਕਹਿ ਦਿੰਦੇ ਆ, ਲੌਂਗਾ ਕੁੱਤੀ ਸੀ, ਉਹ ਵੀ ਜਗ੍ਹਾ ਤੇ ਜਿੰਦੇ ਸਮਾਏ ਆ। ਜਿੰਨਾ ਵੀ ਸਾਡਾ ਇਲਾਕਾ ਵਾ ਬਹੁਤ ਇਹਨੂੰ ਸਰਧਾ ਭਾਵਨਾ ਨਾਲ ਮੰਨਦੇ ਆ। ਹਰ ਆਸ ਮੁਰਾਦ ਇੱਥੋਂ ਪੂਰੀ ਜਿਹੜੀ ਆ ਹੁੰਦੀ ਹੈ ਜੀ।
ਮੈਂ ਪਿੰਡ ਨਗਰ ਹਵੇਲੀ ਦੀ ਕ- ਸੰਗਤ ਵੱਲੋਂ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਸਾਡੇ ਬਾਬਾ ਸੈਦਾ ਜੀ ਦਰਬਾਰ ਤੇ ਸੰਗਤਾਂ ਪਹੁੰਚਦੀਆਂ ਨੇ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲਾਨਾ ਜੋੜ ਮੇਲਾ ਬਾਬਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਸ ਸਾਲ ਵੀ ਪਿੰਡ ਹਵੇਲੀ ਕਲਾਂ ਦੀ ਸੰਗਤ ਵੱਲੋਂ ਔਰ ਇਲਾਕੇ ਦੀ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਸੋ ਮੈਂ ਸੋ ਆਪਣੇ ਤਹਿ ਦਿਲੋਂ ਨਗਰ ਦੀ ਕਮੇਟੀ ਵੱਲੋਂ, ਨਗਰ ਦੇ ਸਾਰੇ ਸੱਜਣਾ ਵੱਲੋਂ, ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਜੀ ਨੂੰ ਪਹਿਲੇ ਪਤਵੰਤੇ ਸੱਜਣਾਂ ਨੇ ਦੱਸਿਆ ਹੈ ਕਿ ਸਾਰਾ ਇਹ ਇਲਾਕਾ ਨਿਵਾਸੀ ਸਾਰੇ ਰਲ ਮਿਲ ਕੇ, ਪਿੰਡ ਵਾਸੀ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੀ ਯਾਦ ਵਿੱਚ ਨਾ, ਬਾਬਾ ਸੈਦਾ ਦੀ ਯਾਦ ਵਿੱਚ ਇਹ ਮੇਲਾ ਕਰਾਉਂਦੇ ਨੇ। ਕਬੱਡੀ ਸ਼ੋਅ ਮੈਚ ਹੁੰਦੇ। ਕਾਫੀ ਸਮਾਂ ਇਹ ਪਿੰਡ ਵਾਲੇ ਵੀ ਕਿਸੇ ਨੂੰ ਨਹੀਂ ਪਤਾ ਵੀ ਕਿੰਨੇ ਸਮੇਂ ਤੋਂ ਹੋ ਰਹੇ ਨੇ। ਬਹੁਤ ਪੁਰਾਣੀ ਯਾਦ ਹੈ ਜੀ। ਤੇ ਇਹ ਰੰਧਾਵਾ ਗੋਤ ਦੇ ਜਠੇਰੇ ਨੇ ਬਾਬਾ ਜੀ, ਤੇ ਬਾਬਾ ਜੀ ਦੀ ਬਹੁਤ ਭਗਤੀ ਸੀਗੀ। ਅੱਠ ਨੌ ਦਸ ਸਾਲ ਦੀ ਉਮਰ ਦੇ ਵਿੱਚ ਹੀ ਇਹ ਜਿੰਦਾ ਭਗਤੀ ਕਰਦੇ ਸੀ, ਧਰਤੀ ਵਿੱਚ ਸਮਾ ਗਏ ਸੀਗੇ। ਤੇ ਸੋ ਬਾਬਾ ਜੀ ਦੀ ਇੰਨੀ ਕਿਰਪਾ ਆ ਕਿ ਇੱਥੇ ਦੋ ਦੋ ਮਹੀਨੇ ਪਹਿਲੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ ਜੀ। ਮ- ਮੰਨਤਾਂ ਪੂਰੀਆਂ ਹੁੰਦੀਆਂ ਨੇ ਸੰਗਤਾਂ ਦੀਆਂ, ਸੰਗਤਾਂ ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਖੁੱਲ੍ਹੇ ਲੰਗਰ ਭੰਡਾਰੇ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।